ਕਿਸਾਨ ਮਜ਼ਦੂਰ ਏਕਤਾ। ਉਹ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈ ਗਿਆ ਫੇਰ ਇੱਕ ਵਾਰੀ।
ਦੋਸਤੋ, resham singh anmol ਹਰਿਆਣਵੀ ਦੇ ਪੰਜਾਬੀ ਗਾਇਕ ਨੇ, ਜਿਨ੍ਹਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਸ਼ੁਰੂ ਤੋਂ ਸਪੋਰਟ ਕੀਤੀ ਆ। ਜਦੋਂ kisan andolan two point zero start ਹੋਇਆ ਸੀ ਤਾਂ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਸੀ। ਤਾਂ ਉਹਨਾਂ ਨੇ ਇੱਕ ਗੀਤ ਵੀ ਗਾਇਆ ਸੀ, ਭਰ ਲਓ ਟਰਾਲੀਆਂ ਤੇ ਖਿੱਚ ਲਓ ਤਿਆਰੀ, ਸੈਂਟਰ ਨਾਲ ਪੇਚਾ ਪੈ ਗਿਆ ਫੇਰ ਇੱਕ ਵਾਰੀ, ਤੇਰੀ ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਉੱਤੇ। ਇਹ ਉਹਨਾਂ ਦੇ ਜੋਸ਼ੀਲੇ ਗਾਣੇ ਦੇ ਬੋਲ ਸਨ, ਜੋ ਕਿ ਕਿਸਾਨਾਂ ਦੇ ਵਿੱਚ ਜੋਸ਼ ਭਰ ਰਹੇ ਸੀ, ਪਰ ਇਸ ਨੂੰ YouTube ਤੋਂ ਡਿਲੀਟ ਕਰ ਦਿੱਤਾ ਗਿਆ ਹੈ। ਜੀ ਹਾਂ ਦੋਸਤੋ, ਲੱਖਾਂ ਕਰੋੜਾਂ ਦੇ ਵਿੱਚ ਇਸ ਗਾਣੇ ਤੇ ਵਿਊਜ਼ ਆ ਚੁੱਕੇ ਸੀ ਅਤੇ ਇਸ ਨੂੰ ਇੰਡੀਆ ਦੇ ਵਿੱਚ ਬੈਨ ਕਰ ਦਿੱਤਾ ਗਿਆ ਹੈ, ਜੋ ਤੁਸੀਂ ਦੇਖ ਸਕਦੇ ਹੋ। ਸਿੱਧੀ ਤਸਵੀਰਾਂ ਕਿਸਾਨ ਮਜ਼ਦੂਰ ਮੋਰਚਾ ਨੇ ਆਪਣੇ ਇੰਸਟਾਗ੍ਰਾਮ ਪੇਜ ਤੇ ਸ਼ੇਅਰ ਕੀਤੀਆਂ ਨੇ ਅਤੇ ਗਾਣੇ ਦੀ ਤਸਵੀਰ ਨੂੰ ਸਾਂਝਾ ਕਰਦੇ ਹੋਏ ਲਿਖਿਆ ਹੈ, ਕਲਾਕਾਰ resham singh anmol ਦਾ ਕਿਸਾਨੀ ਗੀਤ farmer protest two point zero ਸਰਕਾਰ ਵੱਲੋਂ YouTube ਤੋਂ ਡਿਲੀਟ ਕਰ ਦਿੱਤਾ ਗਿਆ ਹੈ। ਇਸ ਦੇ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।